ਦੇਸ਼ ਦੀ ਨੌਜਵਾਨੀ ਨੂੰ ਸੇਧ ਕੀ ਦਿੱਤੀ ਜਾ ਰਹੀ ਹੈ? ਪ੍ਰਧਾਨ ਮੰਤਰੀ ਜੀ ਤੇ ਰੀਲਾਂ ਬਣਾਉਣ ਵਾਲੇ ਕਹਿ ਰਹੇ ਨੇ, ਉਹਦਾ ਇੱਕ ਅੰਕੜਾ ਤੁਹਾਡੇ ਨਾਲ ਸਾਂਝਾ ਕਰ ਰਿਹਾ। ਸਾਡੇ ਦੇਸ਼ ਦੇ ਵਿੱਚ ਜਿਹੜੇ ਬ੍ਰੌਡਬੈਂਡ ਦੇ ਸਬਸਕ੍ਰਾਈਬਰ ਨੇ ਨਾ, 97 ਕਰੋੜ ਤੋਂ ਵੱਧ ਨੇ 141 ਕਰੋੜ ਦੀ ਪਾਪੂਲੇਸ਼ਨ ਦੇ ਵਿੱਚ। ਸ਼ਹਿਰੀ ਖੇਤਰਾਂ 'ਚ 66 ਕਰੋੜ ਤੋਂ ਵੱਧ ਟੈਲੀਫੋਨ ਨੇ ਤੇ ਪੇਂਡੂ ਖੇਤਰਾਂ 'ਚ 53 ਕਰੋੜ ਤੋਂ ਵੱਧ। ਹੁਣ ਹਾਲਾਤ ਇਹ ਨੇ ਕਿ ਇੱਕੋ ਇੱਕ ਕੰਪਨੀ ਰਿਲਾਇੰਸ ਜਿਹੜੀ, ਉਹ ਕੱਲੀ 49 ਕਰੋੜ ਤੋਂ ਵੱਧ ਜਿਹੜੇ ਨੇ ਉਹ ਕੰਜ਼ਿਊਮਰ ਨੇ ਉਹਦੇ ਕੋਲ। ਤੇ ਸੋਸ਼ਲ ਮੀਡੀਆ ਜਿਹਦੇ ਉੱਤੇ ਪ੍ਰਧਾਨ ਮੰਤਰੀ ਜੀ ਨੇ ਕਹਿ ਤਾ ਤੇ ਲੋਕਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੀ ਗੱਲ ਨੂੰ ਜਿਸ ਗੰਭੀਰਤਾ ਨਾਲ ਲਿਆ, ਉਹਦਾ ਅੰਦਾਜ਼ਾ ਇਹ ਵੀ ਲੱਗ ਸਕਦਾ ਕਿ ਸਾਰੀ ਦੁਨੀਆ ਦੇ ਵਿੱਚ ਲੋਕ ਸੋਸ਼ਲ ਮੀਡੀਆ ਦੇ ਦੋ ਜਾਂ ਤਿੰਨ ਪਲੇਟਫਾਰਮ ਵੇਖਦੇ ਨੇ। ਇਕੱਲਾ ਭਾਰਤ ਦੇਸ਼ ਹੀ ਐਸਾ ਉੱਭਰ ਕੇ ਸਾਹਮਣੇ ਆਇਆ ਜਿੱਥੇ ਸਾਡੇ ਦੇਸ਼ ਦੀ ਨੌਜਵਾਨੀ ਸੱਤ ਤੋਂ ਵੱਧ ਪਲੇਟਫਾਰਮਾਂ ਤੇ ਰੋਜ਼ ਵੇਖਦੀ ਏ ਤੇ ਪ੍ਰਤੀ ਦਿਨ 2 ਘੰਟੇ ਤੇ 28 ਮਿੰਟ ਤੋਂ ਵੱਧ ਦਾ ਡਾਟਾ ਨਿਕਲ ਕੇ ਆਇਆ, ਜਿਹੜਾ ਟੈਲੀਫੋਨਾਂ ਤੇ ਹੀ ਲੋਕ ਉਲਝ ਗਏ ਨੇ। ਨੌਜਵਾਨ ਸਾਡੇ ਉਧਰ ਨੂੰ ਹੀ ਪ੍ਰੇਰਨਾ ਲਈ ਜਾ ਰਹੇ ਨੇ। ਤੇ ਦੁਨੀਆ ਦੇ ਵਿੱਚ ਜਿਹੜਾ ਕਾਰੋਬਾਰੀ ਡਾਟਾ ਸੀ, ਉਹ 2 ਘੰਟੇ ਤੇ 8 ਮਿੰਟ ਦਾ ਆਂਦਾ, ਉਹ ਵੀ ਅਮਰੀਕਾ ਵਰਗੇ ਕੰਟਰੀ ਦੇ ਵਿੱਚ। ਤੇ ਅਸੀਂ ਲੈ ਕੇ ਕਿੱਧਰ ਨੂੰ ਜਾ ਰਹੇ ਹਾਂ? ਨੌਜਵਾਨੀ ਨੂੰ ਸੇਧ ਕੀ ਦੇ ਰਹੇ ਹਾਂ? ਫੇਸਬੁੱਕ ਦੇ ਲਗਭਗ 307 ਕਰੋੜ ਯੂਜ਼ਰ ਨੇ ਤੇ WhatsApp ਦੇ 300 ਕਰੋੜ ਦੇ ਕਰੀਬ ਨੇ ਤੇ YouTube ਦੇ 254 ਕਰੋੜ ਦੇ ਨੇ। ਤੇ ਪ੍ਰਧਾਨ ਮੰਤਰੀ ਜੀ ਨੇ ਚੰਗੀ ਲਾਗ ਲਾ ਦਿੱਤੀ ਹੈ ਕਿ ਰੀਲਾਂ ਤੋਂ ਪੈਸੇ ਕਮਾਓ। ਸਾਰੀ ਨੌਜਵਾਨੀ ਉਧਰ ਹੋ ਤੁਰੀ ਏ, ਜਿਹਨੂੰ ਕਿ ਰੋਕਣਾ ਸਾਡਾ ਬੁਨਿਆਦੀ ਫਰਜ਼ ਬਣਦਾ ਸੀ।